ਹੁਣ ਜ਼ਿਆਦਾ ਤੁਸੀਂ ਦੇਖਦੇ ਹੋ ਵਿਆਹ ਜਿਹੜਾ ਡੇਢ ਦਿਨ 'ਚ ਨਿਬੜ ਜਾਂਦਾ ਹੈ ਤੇ ਕਿਤੇ ਜਿਹੜਾ ਵਿਆਹ ਸੀਗਾ ਉਹ ਮਹੀਨਾ ਮਹੀਨਾ ਨਹੀਂ ਨਿਬੜਦਾ ਸੀਗਾ, ਉਹਦੇ ਉਹ ਦੌਰ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਗੱਲ ਕੀਤੀ ਨਾ ਸੱਤਰ ਗਾਣੇ, ਸਾਡੇ ਪੰਜਾਬ ਦੇ ਵਿੱਚ ਸੰਗੀਤ ਤਾਂ ਹੈ, ਸਾਡੀ ਹਵਾ 'ਚ ਸੰਗੀਤ, ਸਾਡੀ ਮਿੱਟੀ 'ਚ, ਸਾਡੇ ਹਰ ਖੂਨ ਦੇ ਵਿੱਚ ਸੰਗੀਤ ਆ। ਸੰਗੀਤ ਤੋਂ ਬਿਨਾਂ ਤਾਂ ਅਸੀਂ ਅਧੂਰੇ ਹਾਂ। ਸਾਡਾ ਹਰ ਹਰ ਰੰਗ ਸਾਡਾ ਸੰਗੀਤ ਵਿੱਚ ਰੰਗਿਆ ਹੋਇਆ। ਨੌ ਦੇ ਨੌ ਰਸ ਸਾਡੇ ਸੰਗੀਤ ਵਿੱਚ ਆ, ਵੈਣ ਆ ਉਹ ਵੀ ਸੰਗੀਤ ਵਿੱਚ ਆ, ਸਾਡੀ ਗੁਰਬਾਣੀ ਆ ਉਹ ਸੰਗੀਤ 'ਚ ਆ, ਸਾਡੇ ਭਜਨ ਉਹ ਸੰਗੀਤ 'ਚ ਆ। ਮੰਦਰ 'ਚ ਜਾਂਦੇ ਹਾਂ, ਘੰਟੀਆਂ ਵੱਜਦੀਆਂ ਨੇ, ਕੜਿਆ ਘੜਿਆਲ ਵੱਜਦੇ ਨੇ, ਆਰਤੀਆਂ ਹੁੰਦੀਆਂ ਨੇ, ਸਾਰੀਆਂ ਸੰਗੀਤ ਵਿੱਚ ਆ। ਸੋ ਜਦੋਂ ਵਿਆਹ ਹੁੰਦੇ ਨੇ, ਰੀਤੀ ਰਿਵਾਜ ਜਿੰਨੇ ਵੀ ਹੁੰਦੇ ਨੇ, ਸਾਰੇ ਸੰਗੀਤ ਵਿੱਚ ਹੁੰਦੇ ਨੇ। ਸੰਗੀਤ ਤੋਂ ਬਿਨਾਂ ਤਾਂ ਅਸੀਂ ਅਧੂਰੇ ਹਾਂ। ਸੋ ਉਹ ਮਾਹੌਲ ਸੀ ਜਿਹੜਾ, ਹੁਣ ਤਾਂ ਅੱਜ ਕੱਲ੍ਹ ਡੀ ਜੇ ਲੱਗਦੇ ਨੇ ਨਾ, ਪਤਾ ਨਹੀਂ ਕਿਹੜੀ ਕਿਸ ਤਰ੍ਹਾਂ ਦੀ ਬੀਟ ਵੱਜਦੀ ਹੈ, ਸਿਰ ਦੁਖਣਾ ਸ਼ੁਰੂ ਹੋ ਜਾਂਦਾ ਹੈ। ਪਰ ਜਿਹੜੇ ਉਸ ਉਹ ਵੇਲਾ ਸੀ ਨਾ, ਮੈਂ ਛੋਟੀ ਹੁੰਦੀ ਸੀ ਉਦੋਂ, ਮੈਂ ਉਹ ਵੇਲਾ ਦੇਖਿਆ ਵੀ ਅਤੇ ਹੰਢਾਇਆ ਵੀ ਆ। ਉਹ ਤਾਂ ਨਾ ਤੁਹਾਡੇ ਆਹ ਅੰਦਰ ਤੁਹਾਡੇ ਝਰਨਾਹਟ ਛੇੜ ਦਿੰਦਾ ਹੁੰਦਾ ਸੀਗਾ, ਇੱਦਾਂ ਦਾ ਸੰਗੀਤ ਹੁੰਦਾ ਸੀਗਾ। ਜਦੋਂ ਵਿਆਹ ਹੁੰਦੇ ਸੀਗੇ, ਜਿਵੇਂ ਤੁਸੀਂ ਕਿਹਾ ਨਾ ਵੀ ਡੇਢ ਮਹੀਨਾ ਹੁੰਦਾ ਸੀ, ਬਰਾਤਾਂ ਆ ਕੇ ਰੁਕਦੀਆਂ ਹੁੰਦੀਆਂ ਸੀਗੀਆਂ। ਪਹਿਲਾਂ ਤਾਂ ਤਿਆਰੀ ਚੱਲਣੀ ਕੁੜੀ ਵਾਲਿਆਂ ਦੇ ਘਰ, ਪੂਰੇ ਪਿੰਡ ਦਾ ਜਿਹੜਾ ਮਾਹੌਲ ਹੁੰਦਾ ਸੀਗਾ, ਉਹਨਾਂ ਨੂੰ ਇੱਦਾਂ ਹੁੰਦਾ ਸੀ ਕਿ ਸਾਡੇ ਘਰ 'ਚ ਵਿਆਹ ਹੈ। ਹਰ ਘਰ ਦੇ ਵਿੱਚ ਇੱਦਾਂ ਹੁੰਦਾ ਸੀ ਮਾਹੌਲ ਵੀ ਭਾਈ ਫਲਾਣੇ ਦੇ ਵਿਆਹ ਹੈ ਕੁੜੀ ਦਾ, ਕੱਪੜੇ ਸਵਾ ਲਓ ਨਵੇਂ, ਹੈ ਨਾ। ਅਤੇ ਗੋਟੇ ਕਿਨਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ। ਜਦੋਂ ਕੁੜੀ ਦਾਜ ਬਣਾਉਂਦੀ ਸੀਗੀ ਤਾਂ ਸਾਰੇ ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਕੱਤਣਾ, ਬੁਣਨਾ, ਗੋਟੇ ਕਿਨਾਰੀਆਂ ਲਾਉਣੇ, ਕਿਉਂਕਿ ਦਾਜ ਸਾਰਾ ਘਰ 'ਚ, ਕੱਪੜਾ ਲੀੜਾ ਘਰ 'ਚ ਤਿਆਰ ਹੁੰਦਾ ਸੀਗਾ।
ਮੇਰੀ ਮੰਮੀ ਕੋਲ ਹਜੇ ਵੀ ਬੁਣੀਆਂ ਹੋਈਆਂ ਦਰੀਆਂ ਪਈਆਂ।
ਆਏ ਕਿਆ ਬਾਤ ਆ,
ਸਹੀ, ਮੇਰੇ ਮੇਰੇ ਕਮਰੇ 'ਚ ਵਿਛੀ ਹੋਈ ਜਿਹੜੀ ਦਰੀ ਹੈ ਨਾ, ਮੇਰੇ ਮੰਮੀ ਦੇ ਵਿਆਹ ਟਾਈਮ ਬੁਣੀ ਗਈ ਸੀ।
ਵਾਹ! ਦੇਖੋ ਕਿੰਨਾ ਵਧੀਆ ਸੀ ਨਾ। ਸਾਡੀਆਂ ਠੀਕ ਆ, ਅੱਜ ਕੁੜੀਆਂ ਨੇ ਪੜ੍ਹ ਲਿਖ ਕੇ ਤਰੱਕੀ ਕੀਤੀ ਆ, ਬਹੁਤ ਬਹੁਤ ਵੱਡੇ ਵੱਡੇ ਨਾਮ ਪੈਦਾ ਕੀਤੇ ਨੇ, ਪਰ ਸਾਡੀ ਔਰਤ ਹਮੇਸ਼ਾ ਹੀ ਅੱਗੇ ਰਹੀ ਆ ਹਰ ਕੰਮ 'ਚ। ਸਾਡੀ ਔਰਤ ਦੁਰਗਾ ਦਾ ਰੂਪ ਆ, ਸ਼ਕਤੀਆਂ ਨੇ ਉਹਦੇ ਕੋਲ, ਅਥਾਹ ਸ਼ਕਤੀਆਂ ਨੇ ਔਰਤ ਦੇ ਕੋਲ। ਪਰ ਜੇ ਕਿਤੇ ਆਪਣੀ ਸ਼ਕਤੀਆਂ ਨੂੰ ਪਛਾਣ ਕੇ ਸੁਚੱਜੇ ਤਰੀਕੇ ਨਾਲ ਤੁਰ ਪਵੇ ਨਾ, ਕਹਿੰਦੇ ਔਰਤ ਸਮਾਜ ਦਾ ਦਿੱਖ ਹੀ ਵੱਖਰੀ ਹੋ ਜਾ ਹੋ ਸਕਦੀ ਆ। ਹੁਣ ਜਦੋਂ ਉਹ ਜ਼ਮਾਨਾ ਸੀਗਾ ਜਦੋਂ ਕੁੜੀਆਂ ਨੂੰ ਪੜ੍ਹਾਇਆ ਨਹੀਂ ਸੀ ਜਾਂਦਾ, ਘਰ ਦੇ ਵਿੱਚ ਹੀ ਹੁੰਦੀਆਂ ਸੀ, ਸਾਰਾ ਘਰ ਦਾ ਕੰਮ ਕਰਨਾ ਕੁੜੀਆਂ ਨੇ, ਔਰ ਦਰੀਆਂ ਬੁਣਨੀਆਂ, ਚਰਖੇ ਕੱਤਣੇ, ਝੋਲੇ ਬਣਾਉਣੇ, ਬੁਣਤੀਆਂ ਇੱਕ ਤੋਂ ਇੱਕ ਕੱਢਣੀਆਂ, ਸਵਾਟਰ ਕੋਟੀਆਂ ਦੇ ਉੱਤੇ ਬੁਣਤੀਆਂ ਇੱਕ ਤੋਂ ਇੱਕ ਪਾਉਣੀਆਂ, ਔਰ ਜਿੰਨਾ ਵੀ ਦਾਜ ਦਹੇਜ ਲੈ ਕੇ ਜਾਣਾ, ਕੱਪੜਾ ਲੀੜਾ ਉੱਤੇ ਗੋਟੇ ਕਿਨਾਰੀਆਂ ਡਿਜ਼ਾਇਨ ਸਾਰੇ ਆਪੇ ਕਰਦੀ ਹੁੰਦੀ ਸੀ ਰਲ ਮਿਲ ਕੇ। ਅਤੇ ਉਹ ਮੈਂ ਮਾਹੌਲ ਦੇਖਿਆ ਹੋਇਆ ਹੈ। ਮੈਂ ਕਿੰਨੇ ਦਿਨ ਤਾਂ ਪਹਿਲਾਂ ਦਾਜ 'ਤੇ ਲੱਗਦੇ ਸੀਗੇ ਨਾ, ਫਿਰ ਉਸ ਤੋਂ ਬਾਅਦ ਵਿਆਹ ਸ਼ੁਰੂ ਹੋ ਗਿਆ। ਅਖੰਡ ਪਾਠ ਸਾਹਿਬ ਹੁੰਦਾ ਸੀਗਾ, ਪੂਰਾ ਪਿੰਡ ਇਕੱਠਾ ਹੁੰਦਾ ਸੀ। ਮਤਲਬ ਉਦੋਂ ਐਂ ਲੱਗਦਾ ਹੁੰਦਾ ਸੀ ਕਿ ਸਾਡੀ ਕੁੜੀ ਦਾ ਵਿਆਹ ਏ।
ਅਤੇ ਜਦੋਂ ਕਿਤੇ ਕੁੜੀ ਉਸ ਜ਼ਮਾਨੇ ਦੇ ਵਿੱਚ ਜੇ ਕਿਤੇ ਕੁੜੀਆਂ ਬਾਹਰ ਅੰਦਰ ਜਾਂਦੀਆਂ ਹੁੰਦੀਆਂ ਸੀਗੀਆਂ, ਉਦੋਂ ਘਰ ਦੇ ਵਿੱਚ ਤਾਂ ਇਹ ਹੁੰਦੇ ਨਹੀਂ ਸੀ ਨਾ ਟੋਇਲਟ ਵਗੈਰਾ, ਇਹ ਨਹੀਂ ਸੀ ਹੁੰਦੇ। ਕੁੜੀਆਂ ਬਾਹਰ ਜਾਂਦੀਆਂ ਹੁੰਦੀਆਂ, ਸਾਰੇ ਬਾਹਰ ਜਾਂਦੇ ਹੁੰਦੇ ਸੀ ਖੇਤਾਂ 'ਚ। ਅਤੇ ਜੇ ਕਿਤੇ ਕੁੜੀ ਬਾਹਰ ਜਾ ਰਹੀ ਹੈ ਖੇਤਾਂ ਦੇ ਵਿੱਚ ਜਾਂ ਵੈਸੇ ਕਿਸੇ ਕੰਮ ਜਾ ਰਹੀ, ਕਿਸੇ ਦੇ ਘਰ ਜਾ ਰਹੀ, ਗਲੀ 'ਚੋਂ ਲੰਘ ਟੱਪ ਵੀ ਰਹੀ ਆ, ਕਿਤੇ ਜਾ ਰਹੀ ਆ, ਜੇ ਕੋਈ ਸਾਹਮਣੇ ਤੋਂ ਵੱਡਾ ਤੁਹਾਡਾ ਕੋਈ ਬੰਦਾ ਆ ਗਿਆ, ਕੋਈ ਬਜ਼ੁਰਗ ਆ ਗਿਆ, ਉਹਨੇ ਫਟਾਫਟ ਜੇ ਚੁੰਨੀ ਥੱਲੇ ਹੋਣੀ, ਸਭ ਤੋਂ ਪਹਿਲਾਂ ਸਿਰ ਢੱਕਣਾ, ਸਿਰ ਢੱਕ ਕੇ ਇੱਦਾਂ ਅੱਖਾਂ ਨੀਵੀਆਂ ਕਰਕੇ ਐਂ ਕਰਕੇ ਲੰਘ ਜਾਣਾ, ਕਿਉਂਕਿ ਇੰਨੀ ਸੰਗ ਸ਼ਰਮ ਹੁੰਦੀ ਸੀਗੀ। ਅੱਜ ਕੱਲ੍ਹ ਤਾਂ ਪਿੰਡ 'ਚ ਰਹਿੰਦਾ ਕੌਣ ਆ, ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਅੱਛਾ ਆਹ ਵੀ ਇੱਥੇ ਰਹਿੰਦੇ ਨੇ, ਪਤਾ ਹੀ ਨਹੀਂ ਹੈਗਾ, ਹੈ ਨਾ।
ਅੱਗੇ ਤਾਂ ਹੁੰਦਾ ਸੀ ਕੋਈ ਪੁੱਛਦਾ ਸੀ ਤਾਂ ਰਾਹ ਪੁੱਛੋ ਤਾਂ ਉਹ ਰਾਹ ਦੱਸਣ ਵਾਸਤੇ ਜਾਂ ਘਰੇ ਛੱਡ ਕੇ ਆਉਂਦੇ।
ਘਰ ਛੱਡ ਕੇ ਆਉਂਦੇ ਹੁੰਦੇ ਸੀ, ਚਲ ਚਲੋ ਜੀ ਮੈਂ ਘਰ ਛੱਡ ਕੇ ਆਉਂਦਾ, ਵੀ ਬੜੇ ਪਿਆਰ ਸਤਿਕਾਰ ਹੁੰਦੇ ਸੀਗੇ, ਰਾਹ ਪਾ ਕੇ ਆਉਂਦੇ ਸੀ ਸਾਰੇ ਜਾਣੇ। ਅਤੇ ਉਹ ਜ਼ਮਾਨੇ ਦੇ ਵਿੱਚ ਕਿੰਨੇ ਕਿੰਨੇ ਦਿਨ ਤਾਂ ਸੰਗੀਤ ਚੱਲਦਾ ਸੀ ਘਰ 'ਚ, ਹਲਵਾਈ ਬੈਠਣਾ, ਫਿਰ ਸਾਰੇ ਜਿੰਨੇ ਪਿੰਡ ਵਾਲੇ ਹੁੰਦੇ ਸੀ ਉਹਨਾਂ ਬੀਬੀਆਂ ਨੇ ਆ ਜਾਣਾ ਰੋਟੀਆਂ ਰੋਟੀਆਂ ਬਣਾਉਣ। ਜਿੰਨੇ ਦਿਨ ਫੰਕਸ਼ਨ ਚੱਲਣਾ ਸਾਰਾ ਕੰਮ ਕਾਰ ਪਿੰਡ ਦੀਆਂ ਬੁੜੀਆਂ ਨੇ ਆ ਕੇ ਕੰਮ ਕਰਨਾ ਉੱਥੇ। ਹਲਵਾਈ ਇੱਕ ਲੱਗ ਜਾਂਦਾ ਹੁੰਦਾ ਸੀਗਾ, ਬਾਕੀ ਸਾਰੇ ਘਰ ਦੇ ਹੀ ਬੰਦੇ ਸਾਰੇ ਹੁੰਦੇ ਸੀ, ਉਹਨਾਂ ਨੇ ਕੰਮ ਕਰਾਉਣਾ, ਲੱਡੂ ਵੱਟਣੇ, ਮਠਿਆਈਆਂ ਬਣਾਉਣੀਆਂ, ਨਾਲੇ ਤਾਂ ਲੱਡੂ ਵੱਟੀ ਜਾਣੇ, ਮਠਿਆਈਆਂ ਬਣਾਈ ਜਾਣੀਆਂ, ਨਾਲੇ ਇੱਕ ਦੂਜੇ ਨੂੰ ਗਾਣੇ ਗਾ ਗਾ ਕੇ ਨਾ ਜਿਵੇਂ ਸਿੱਠਣੀਆਂ ਦਿੰਦੇ ਨਹੀਂ ਹੁੰਦੇ, ਉਹ ਕ ਕੱਢੀ ਜਾਣੇ ਗੁਬਾਰ ਜਿਹੇ ਅੰਦਰੋਂ। ਅਤੇ ਉਹ ਮਤਲਬ ਕਿ ਪਤਾ ਹੀ ਨਹੀਂ ਸੀ ਲੱਗਦਾ, ਥਕਾਵਟ ਵੀ ਨਹੀਂ ਸੀ ਹੁੰਦੀ, ਕਦੋਂ ਕੰਮ ਨਿਬੜ ਗਿਆ ਅਤੇ ਕਦੋਂ ਤੁਸੀਂ ਆਪਣਾ ਨਾਲ ਨਾਲ ਇੰਜੋਏ ਚੱਲਦਾ ਸੀ। ਇਹ ਥੋੜ੍ਹੀ ਸੀ ਵੀ ਇੰਜੋਏ ਅਲੱਗ ਤੋਂ ਆ, ਤੁਸੀਂ ਇੰਜੋਏ ਵੀ ਕਰ ਰਹੇ ਸੀਗੇ ਅਤੇ ਤੁਸੀਂ ਕੰਮ ਵੀ ਕਰ ਰਹੇ ਹੋ। ਅੱਜ ਕੱਲ੍ਹ ਕੀ ਆ, ਤੁਸੀਂ ਇੰਜੋਏ ਵੀ ਨਹੀਂ ਪੂਰਾ ਕਰ ਪਾਉਂਦੇ, ਤੁਹਾਡਾ ਕੰਮ ਵੀ ਨਹੀਂ ਨਿਬੜਦਾ, ਪੈਸਾ ਵੀ ਤੁਹਾਡਾ ਇੰਨਾ ਲੱਗ ਜਾਂਦਾ।
ਕੰਮ ਹੀ ਨਹੀਂ ਮੁੱਕਦਾ। ਬਿਲਕੁਲ।
ਤੁਸੀਂ ਸਾਰਾ ਕੁਝ ਹਾਇਰ ਕੀਤਾ ਹੋਇਆ ਬਾਹਰੋਂ, ਮਠਿਆਈਆਂ ਤੁਸੀਂ ਬਾਹਰੋਂ ਬਣੀਆਂ ਬਣੀਆਂ ਹੀ ਲਿਆਂਦੀਆਂ, ਪੈਲਸ ਕੀਤਾ ਹੋਇਆ, ਉਹਨੂੰ ਪੈਸੇ ਦਿੱਤੇ ਹੋਏ ਨੇ, ਕੰਮ ਫੇਰ ਵੀ ਨਹੀਂ ਮੁੱਕਦਾ ਔਰ ਇੰਜੋਏ ਫੇਰ ਵੀ ਨਹੀਂ ਹੁੰਦਾ।
ਫਿਰ ਵੀ ਕੰਮ ਨਹੀਂ ਮੁੱਕਦਾ। ਬਿਲਕੁਲ।
ਦਿਖਾਵੇ 'ਚ ਹੀ ਰਹਿ ਜਾਂਦੇ ਆ, ਹਾਏ ਮੈਂ ਆਹ ਪਾਉਣਾ, ਮੈਂ ਆਹ ਕਰਨਾ। ਉਹ ਸਭ ਤੋਂ ਵੱਡਾ ਸਾਡਾ ਪੈਲਸ ਹੋਣਾ ਚਾਹੀਦਾ ਅਤੇ ਸਾਡਾ ਸਾਰਾ ਕੰਮ ਕਾਰ ਵਧੀਆ ਹੋਣਾ ਚਾਹੀਦਾ ਤਾਂ ਕਿ ਜਿਹੜੇ ਲੋਕ ਆਉਣਗੇ ਦੇਖਣ, ਅੱਛਾ ਫਲਾਣੇ ਦਾ ਵਿਆਹ ਸੀ। ਦਿਖਾਵੇ 'ਚ ਰਹਿ ਗਏ, ਉਹ ਦਿਖਾਵਾ ਕਰਦੇ ਕਰਦੇ ਨਾ ਉਹ ਦਿਮਾਗ ਸਟਰੈਸ ਵਿੱਚ ਆ ਗਿਆ, ਇੰਜੋਏ ਕਰਨਾ ਭੁੱਲ ਗਏ।
ਐਗਜ਼ੈਕਟਲੀ। ਤੇ ਨਾ ਅਹ, ਮੈਂ ਜਸਟ ਐਵੇਂ ਦਿਮਾਗ 'ਚ ਆਇਆ।